ਇਹ ਚਾਰ ਸੌ ਕਰੋੜ ਸਰਕਾਰ ਨੂੰ ਲਾ ਕੇ ਮਿਲੂਗਾ ਕੀ? ਕੌਣ ਦੇ ਰਿਹਾ ਇਹ ਪੈਸਾ? ਸਰਕਾਰ ਕੋਲੇ ਤਾਂ ਪੈਸਾ, ਮਤਲਬ ਤਨਖਾਹਾਂ ਦੇਣ ਨੂੰ ਤਾਂ ਪੈਸਾ ਹੈ ਨਹੀਂ ਇਹਨਾਂ ਕੋਲ। ਪੰਜਾਬ ਨੇ ਇਹੋ ਜਿਹੀ ਕਿਹੜੀ ਕਰਾਮਾਤ ਕਰਤੀ ਸੀ ਕਿ ਇਹਨਾਂ ਨੂੰ ਸਸਤੀਆਂ ਦਰਾਂ ਤੇ ਮਿਲ ਗਿਆ ਪੈਸਾ, ਜਦ ਕਿ ਵਿਆਜ ਤਾਂ ਵਧਣਾ ਚਾਹੀਦਾ ਕਿਉਂਕਿ ਕਰਜ਼ਾ ਵੱਧ ਰਿਹਾ ਹੈ, ਸਾਢੇ ਚਾਰ ਲੱਖ ਕਰੋੜ ਹੋਣ ਵਾਲਾ ਹੈ, ਤਾਂ ਫਿਰ ਇਹ ਸਸਤਾ ਕਿਵੇਂ ਹੋ ਗਿਆ? It mean that ਕਿ ਸੈਂਟਰ ਇਨਵੋਲਵ ਹੋ ਰਿਹਾ ਹੈ। ਔਰ ਇਹ ਕਿੰਨਾਂ ਲਈ ਜ਼ਮੀਨ ਖਰੀਦੀ ਜਾ ਰਹੀ ਹੈ? ਜਿਹੜੇ ਬੰਦੇ ਕਿਸਾਨ ਅੰਦੋਲਨ ਦੌਰਾਨ ਜੋ ਲੈਣਾ ਚਾਹੁੰਦੇ ਸੀ ਤੁਹਾਡੀਆਂ ਜ਼ਮੀਨਾਂ, ਉਹ ਨਹੀਂ ਲੈ ਪਾਏ, ਉਹ ਸਿੱਧੇ ਸ਼ਾਮਲ ਨੇ। ਹੁਣ ਇੱਕ ਨਵਾਂ ਤਰੀਕਾ ਬਣਿਆ, ਨਵਾਂ ਸਮਝੌਤਾ ਹੋਇਆ ਹੈ, ਨਵਾਂ ਨੈਕਸਸ ਹੈ ਤੁਹਾਡੀਆਂ ਜ਼ਮੀਨਾਂ ਹਥਿਆਉਣ ਦਾ, ਜਾਂ ਕਹਿ ਲਓ ਤੁਹਾਡੀ ਤੜ ਮਾਰਨ ਦਾ। ਤੇ ਪੰਜਾਬ ਕਾਬੂ ਕਿਵੇਂ ਆਊਗਾ ਜਦੋਂ ਇਹਨਾਂ ਦੇ ਲੋਕਾਂ ਕੋਲੋਂ ਇਹਨਾਂ ਦੀ ਜ਼ਮੀਨ ਖੋਹ ਲਈ, ਜਿਹਦੇ ਸਿਰ ਤੇ ਬੜ੍ਹਕਾਂ ਮਾਰਦੇ ਨੇ, ਜਦੋਂ ਇੱਥੇ ਲਿਆ ਕੇ ਬਾਹਰਲੇ ਬੰਦੇ ਵਸਾ ਤੇ। ਲੁਧਿਆਣੇ ਕੀ ਹੋ ਰਿਹਾ ਆ? ਖਰੜ ਦੀ ਕਨਸਟੀਟਿਊਂਸੀ ਚ ਕਿਉਂ ਇਲੈਕਸ਼ਨਾਂ ਦੀ ਗੱਲ ਹੋ ਰਹੀ ਸੀ? ਕਿਉਂਕਿ ਬਾਹਰਲਿਆਂ ਦੀ ਗਿਣਤੀ ਜ਼ਿਆਦਾ ਹੈ, ਸੱਠ ਪਰਸੈਂਟ ਹੈ। ਇਹ ਪੂਰੀ ਗੇਮ ਹੈ ਔਰ ਇਹ ਗੇਮ 'ਚ ਰਲੇ ਮਿਲੇ ਨੇ। ਰਲੇ ਮਿਲੇ ਦੇ ਸਬੂਤ ਮੈਂ ਕਈ ਵਾਰੀ ਦੇ ਚੁੱਕਿਆ। ਲੁਧਿਆਣੇ ਦਾ ਇਲੈਕਸ਼ਨ ਵੇਖ ਲਓ, ਸੱਠ ਕਰੋੜ ਰੁਪਈਆ ਲਾ ਕੇ ਵੀ ਬੰਦਾ ਜਿੱਤ ਗਿਆ, ਇਲੈਕਸ਼ਨ ਕਮਿਸ਼ਨ ਦਾ ਇੱਕ ਵੀ ਨੋਟਿਸ ਨਹੀਂ ਗਿਆ ਉਹਨੂੰ। ਬੰਬ ਸਿੱਟ ਰਹੇ ਨੇ ਲੋਕ, ਜ਼ਮੀਨ ਨਹੀਂ ਛੱਡ ਰਹੇ, ਔਰ ਤੁਸੀਂ ਸਹੁਰਿਓ ਉਹਦੀ ਕੀਮਤ ਪਾ ਦਿਓਗੇ ਕਿ ਪੰਜਾਹ ਲੱਖ ਹੈ, ਇੱਕ ਕਰੋੜ ਆ, ਦੋ ਕਰੋੜ ਆ, ਭਲਾ ਵੀਹ ਕਰੋੜ ਕਹਿ ਦੇਣ ਯਾਰ, ਤੁਸੀਂ ਜ਼ਮੀਨ ਛੱਡ ਦਿਓਗੇ ਆਪਦੀ? ਨਾ ਤੁਹਾਡੀ ਇੱਜ਼ਤ ਰਹਿਣੀ ਹੈ, ਨਾ ਤੁਹਾਡਾ ਗਰੂਰ ਰਹਿਣਾ ਹੈ, ਨਾ ਤੁਹਾਡੀਆਂ ਜੜ੍ਹਾਂ ਰਹਿਣੀਆਂ, ਤੇ ਜੜ੍ਹਾਂ ਤੋਂ ਬਿਨਾਂ ਜਿਵੇਂ ਦਰਖਤ ਡਿੱਗ ਪੈਂਦੇ ਨੇ, ਤੁਸੀਂ ਡਿੱਗ ਪਓਗੇ। ਕਿ ਜਿਵੇਂ ਜਿਵੇਂ ਵਿਰੋਧ ਵੱਧਦਾ ਜਾ ਰਿਹਾ ਹੈ, ਸਰਕਾਰ ਦੀ ਜ਼ਿੱਦ ਵੱਧਦੀ ਜਾ ਰਹੀ ਹੈ। ਕੀ ਕਾਰਨ ਹੈ ਇਹਦੇ ਪਿੱਛੇ? ਜਿਹੜੇ ਤੁਹਾਨੂੰ ਲਾਲਚ ਦੇਣੇ ਆ ਇਹਨਾਂ ਨੇ, ਕਿਤੇ ਕਮਰਸ਼ੀਅਲ ਵਧਾ ਰਹੇ ਨੇ, ਏਰੀਆ ਵਧਾ ਰਹੇ ਨੇ। ਪਹਿਲਾਂ ਚਾਰ ਕਨਾਲਾਂ ਸੀਗੀਆਂ, ਹੁਣ ਇੱਕ ਤੇ ਆ ਗਏ ਨੇ। ਫਿਰ ਇਹਨਾਂ ਨੇ ਤੀਹ ਹਜ਼ਾਰ ਕੀਤਾ, ਹੁਣ ਪੰਜਾਹ ਹਜ਼ਾਰ ਕਹਿ ਰਹੇ ਨੇ। ਪੰਜਾਹ ਹਜ਼ਾਰ ਦੇ ਨਾਲ ਆਂਦੇ ਲੱਖ ਵੀ ਦੇਵਾਂਗੇ ਏਕੜ ਦੇ ਹਿਸਾਬ ਨਾਲ। ਇੰਨਾ ਪੈਸਾ, ਕੀ ਚੱਕਰ ਹੈ ਇਹ? ਜ਼ਰਾ ਚਾਲੀ ਤੋਂ ਪੰਜਾਹ ਹਜ਼ਾਰ ਕਿੱਲਾ ਐਕਵਾਇਰ ਕਰਨ ਦੀ ਗੱਲ ਕਰ ਰਹੇ ਆ ਚਾਰ ਚੁਫੇਰੇ ਲੈਂਡ ਪੂਲਿੰਗ ਚ ਪੰਜਾਬ ਚ। ਜ਼ਰਾ ਇੱਕ ਲੱਖ ਦੇ ਹਿਸਾਬ ਨਾਲ ਜਾਂ ਪੰਜਾਹ ਹਜ਼ਾਰ ਦੇ ਹਿਸਾਬ ਨਾਲ, ਕਿਉਂਕਿ ਦੋਨੇ ਚੀਜ਼ਾਂ ਹੀ ਨੇ, ਜਰਾ ਪੈਸੇ ਦੀ ਕਾਊਂਟ ਕਰਿਓ ਜੀ ਕਿੰਨਾ ਬਣ ਰਿਹਾ। ਪੰਜ ਸੌ ਕਰੋੜ, ਚਾਰ ਸੌ ਕਰੋੜ। ਕਿਉਂ ਇਹ ਚਾਰ ਸੌ ਕਰੋੜ ਸਰਕਾਰ ਨੂੰ ਲਾ ਕੇ ਮਿਲੂਗਾ ਕੀ? ਕੋਈ ਵੀ ਬੰਦਾ ਮੈਨੂੰ ਦੱਸ ਸਕਦਾ ਹੈ ਕਿ ਕੀ ਮਿਲੂਗਾ? ਕੋਈ ਸਰਕਾਰ ਦਾ ਬੰਦਾ ਦੱਸ ਸਕਦਾ ਹੈ? ਕਿਉਂਕਿ ਇਹਨਾਂ ਦੀ ਸਰਕਾਰ ਦੀ ਕਮਾਈ ਤਾਂ ਬਹੁਤ ਬਾਅਦ ਚੋਂ ਨਹੀਂ, ਜਦੋਂ ਡਿਵੈਲਪ ਹੋ ਗਿਆ ਸਾਰਾ ਕੁਝ। ਇੰਨਾ ਪਹਿਲ ਇੰਨਾ ਉਹ ਤਾਂ ਪੰਦਰਾਂ ਸਾਲ, ਦਸ ਸਾਲ ਜਦੋਂ ਲੱਗਣਗੇ, ਸਰਕਾਰ ਨੂੰ ਤਾਂ ਮਿਲਣਾ ਨਹੀਂ। ਫਿਰ ਇਹ ਕਿਉਂ ਕੀਤਾ ਜਾ ਰਿਹਾ ਹੈ? ਡਿਵੈਲਪ ਨਹੀਂ ਹੋਣਾ ਉਦੋਂ ਤੱਕ। ਇਹਦੇ ਪਿੱਛੇ ਗੇਮ ਕੀ ਹੈ?
ਕੀ ਚੱਕਰ ਹੈ? ਕੌਣ ਦੇ ਰਿਹਾ ਇਹ ਪੈਸਾ? ਸਰਕਾਰ ਕੋਲੇ ਤਾਂ ਪੈਸਾ, ਮਤਲਬ ਤਨਖਾਹਾਂ ਦੇਣ ਨੂੰ ਤਾਂ ਪੈਸਾ ਹੈ ਨਹੀਂ ਇਹਨਾਂ ਕੋਲੇ। ਪਹਿਲਾਂ ਜਦੋਂ ਇਹ ਸੈਂਟਰ ਵਾਲਿਆਂ ਨਾਲ ਲੜ ਰਹੇ ਸੀ, ਇਹਨਾਂ ਨੂੰ ਅਠਾਰਾਂ ਪਰਸੈਂਟ ਤੇ ਮਿਲਿਆ ਸੀ। ਹੁਣ ਆਂਹਦੇ ਜੀ ਨਾ ਸਾਨੂੰ ਸਸਤੀਆਂ ਦਰਾਂ ਤੇ ਵਿਆਜ ਤੇ ਪੈਸਾ ਮਿਲ ਗਿਆ। ਇਹ ਹਰਪਾਲ ਚੀਮਾ ਹੋਰਾਂ ਨੇ ਪ੍ਰੈਸ ਕਾਨਫਰੰਸ 'ਚ ਕਿਹਾ ਸੀ ਅੱਠ ਸੌ ਕਰੋੜ। ਹੁਣ ਮੈਨੂੰ ਦੱਸੋ, ਪੰਜਾਬ ਨੇ ਇਹੋ ਜਿਹੀ ਕਿਹੜੀ ਕਰਾਮਾਤ ਕਰਤੀ ਸੀ ਕਿ ਇਹਨਾਂ ਨੂੰ ਸਸਤੀਆਂ ਦਰਾਂ ਤੇ ਮਿਲ ਗਿਆ ਪੈਸਾ, ਜਦ ਕਿ ਵਿਆਜ ਤਾਂ ਵਧਣਾ ਚਾਹੀਦਾ ਕਿਉਂਕਿ ਕਰਜ਼ਾ ਵੱਧ ਰਿਹਾ ਹੈ, ਸਾਢੇ ਚਾਰ ਲੱਖ ਕਰੋੜ ਹੋਣ ਵਾਲਾ ਹੈ, ਤਾਂ ਫਿਰ ਇਹ ਸਸਤਾ ਕਿਵੇਂ ਹੋ ਗਿਆ? It mean that ਕਿ ਸੈਂਟਰ ਇਨਵੋਲਵ ਹੋ ਰਿਹਾ ਹੈ। ਔਰ ਇਹ ਕਿੰਨਾਂ ਲਈ ਜ਼ਮੀਨ ਖਰੀਦੀ ਜਾ ਰਹੀ ਹੈ? ਜਿਹੜੇ ਬੰਦੇ ਕਿਸਾਨ ਅੰਦੋਲਨ ਦੌਰਾਨ ਜੋ ਲੈਣਾ ਚਾਹੁੰਦੇ ਸੀ ਤੁਹਾਡੀਆਂ ਜ਼ਮੀਨਾਂ, ਉਹ ਨਹੀਂ ਲੈ ਪਾਏ, ਉਹ ਸਿੱਧੇ ਸ਼ਾਮਲ ਨੇ। ਹੁਣ ਇੱਕ ਨਵਾਂ ਤਰੀਕਾ ਬਣਿਆ, ਨਵਾਂ ਸਮਝੌਤਾ ਹੋਇਆ, ਨਵਾਂ ਨੈਕਸਸ ਹੈ ਤੁਹਾਡੀਆਂ ਜ਼ਮੀਨਾਂ ਹਥਿਆਉਣ ਦਾ, ਜਾਂ ਕਹਿ ਲਓ ਤੁਹਾਡੀ ਤੜ ਮਾਰਨ ਦਾ, ਤੁਹਾਡੇ ਗਰੂਰ ਨੂੰ ਖਤਮ ਕਰਨ ਦਾ ਤੇ ਪੰਜਾਬ ਦੀਆਂ ਜ਼ਮੀਨਾਂ ਲੈਣ ਦਾ। ਉਹ ਜ਼ਮੀਨਾਂ ਜੋ ਦੁਨੀਆ 'ਚ ਬੇਸ਼ਕੀਮਤੀ ਨੇ ਖੇਤੀਬਾੜੀ ਦੇ ਪੁਆਇੰਟ ਆਫ View ਤੋਂ। ਸਿਰਫ ਜ਼ਮੀਨ ਤੱਕ ਮਸਲਾ ਨਹੀਂਗਾ, ਜ਼ਮੀਨਾਂ ਦੇ ਨਾਲ ਨਾਲ ਤੁਹਾਨੂੰ ਕਾਬੂ ਕਰਨਾ ਹੈ। ਔਰ ਸਿਰਫ ਤੁਹਾਨੂੰ ਹੀ ਨਹੀਂ, ਜਿੰਨੇ ਬਾਹਰ ਬੈਠੇ ਨੇ ਇੱਥੋਂ ਵਾਲੇ, ਉਹਨਾਂ ਨੂੰ ਵੀ ਕਾਬੂ ਕਰਨਾ ਹੈ, ਕਿਉਂਕਿ ਉਹਨਾਂ ਦੀਆਂ ਜੜ੍ਹਾਂ ਵੀ ਪੰਜਾਬ 'ਚ ਹੀ ਨੇ ਤੇ ਪੰਜਾਬ ਵਾਲਿਆਂ ਦੀਆਂ ਤਾਂ ਹੈਗੀਆਂ ਹੀ ਹੈ। ਤਾਂ ਫਿਰ ਜਦੋਂ ਪੰਜਾਬ ਕਾਬੂ 'ਚ ਆ ਗਿਆ ਤਾਂ ਸਾਰੇ ਕਾਬੂ 'ਚ ਆ ਗਏ, ਪੂਰੇ ਵਰਲਡ ਦਾ ਨੈਰੇਟਿਵ ਕਾਬੂ 'ਚ ਆ ਗਿਆ ਪੰਜਾਬੀਆਂ ਦਾ। ਤੇ ਪੰਜਾਬ ਕਾਬੂ ਕਿਵੇਂ ਆਊਗਾ? ਜਦੋਂ ਇਹਨਾਂ ਦੇ ਲੋਕਾਂ ਕੋਲੋਂ ਇਹਨਾਂ ਦੀ ਜ਼ਮੀਨ ਖੋਹ ਲਈ, ਜਿਹਦੇ ਸਿਰ ਤੇ ਬੜ੍ਹਕਾਂ ਮਾਰਦੇ ਨੇ, ਜਦੋਂ ਇੱਥੇ ਲਿਆ ਕੇ ਬਾਹਰਲੇ ਬੰਦੇ ਵਸਾ ਤੇ। ਮੈਨੂੰ ਦੱਸੋ, ਸਾਡੇ ਘਰਾਂ ਨੂੰ ਜਿੰਦਰੇ ਲੱਗੇ ਪਏ ਨੇ, ਪਿੰਡਾਂ 'ਚ ਜਾ ਕੇ ਵੇਖ ਲਓ, ਈਵਨ ਮੰਡੀਆਂ 'ਚ ਵੇਖ ਲਓ, ਛੋਟੇ ਸ਼ਹਿਰਾਂ 'ਚ ਵੀ ਵੇਖ ਲਓ, ਲੋਕ ਘਰਾਂ ਜਿੰਦਰੇ ਲਾਗੇ, ਬੁੜੇ ਰਹਿ ਗਏ ਨੇ ਸਿਰਫ, ਔਰ ਬੁੜੇ ਵੀ ਬਾਹਰ ਚਲੇ ਜਾਂਦੇ ਨੇ। ਤਾਂ ਇੱਥੇ ਤਾਂ ਜਿਹੜੇ ਘਰ ਬੰਦ ਹੋਏ ਪਏ ਨੇ, ਇਹ ਨਵੇਂ ਘਰ ਬਣਾ ਰਹੇ ਨੇ। ਕਿਹਦੇ ਲਈ ਬਣਾ ਰਹੇ ਨੇ ਵੀ? ਬਾਹਰਲੇ ਆਉਣਗੇ, ਤੁਹਾਡੀ ਪੰਜਾਬੀਆਂ ਦੀ ਪਾਪੂਲੇਸ਼ਨ ਘਟ ਜੂਗੀ, ਵੋਟਾਂ ਉਹਨਾਂ ਦੀਆਂ ਵੱਧ ਜਾਣਗੀਆਂ, ਤੁਸੀਂ ਕਾਬੂ ਚ ਆ ਗਏ। ਨਹੀਂ ਹੁੰਦਾ ਤਾਂ ਦੱਸ ਦਿਓ ਲੁਧਿਆਣੇ ਕੀ ਹੋ ਰਿਹਾ ਆ। ਖਰੜ ਦੀ ਕਨਸਟੀਟਿਊਂਸੀ ਚ ਕਿਉਂ ਇਲੈਕਸ਼ਨਾਂ ਦੀ ਗੱਲ ਹੋ ਰਹੀ ਸੀ? ਕਿਉਂਕਿ ਬਾਹਰਲਿਆਂ ਦੀ ਗਿਣਤੀ ਜ਼ਿਆਦਾ ਹੈ, ਸੱਠ ਪਰਸੈਂਟ ਹੈ। ਇਹ ਪੂਰੀ ਗੇਮ ਹੈ ਔਰ ਇਹ ਗੇਮ 'ਚ ਰਲੇ ਮਿਲੇ ਨੇ। ਰਲੇ ਮਿਲੇ ਦੇ ਸਬੂਤ ਮੈਂ ਕਈ ਵਾਰੀ ਦੇ ਚੁੱਕਿਆ। ਲੁਧਿਆਣੇ ਦਾ ਇਲੈਕਸ਼ਨ ਵੇਖ ਲਓ, ਸੱਠ ਕਰੋੜ ਰੁਪਈਆ ਲਾ ਕੇ ਵੀ ਬੰਦਾ ਜਿੱਤ ਗਿਆ, ਇਲੈਕਸ਼ਨ ਕਮਿਸ਼ਨ ਦਾ ਇੱਕ ਵੀ ਨੋਟਿਸ ਨਹੀਂ ਗਿਆ ਉਹਨੂੰ। ਕਿਉਂ? ਇੰਨੇ ਪੈਸੇ ਲਾ ਰਿਹਾ, ਕੋਈ ਬੋਲ ਹੀ ਨਹੀਂ ਰਿਹਾ ਉਹਦੇ ਬਾਰੇ। ਔਰ ਉਮੀਦਵਾਰ ਜਾਣਬੁੱਝ ਕੇ ਲੇਟ ਦਿੱਤਾ ਗਿਆ ਬੀਜੇਪੀ ਵੱਲੋਂ।
ਔਰ ਦਿੱਤਾ ਵੀ ਉਹ ਗਿਆ ਜੋ ਨੀਅਰੈਸਟ ਦੀਆਂ ਵੋਟਾਂ ਕੱਟੇ, ਨਾ ਕਿ ਜਿੱਤਣ ਵਾਲੇ ਦੀਆਂ। ਇਹ ਹੋਈ ਗੱਲ ਨਾ ਸਮਝੌਤਾ। ਹੁਣ ਉਸੇ ਸਮਝੌਤੇ ਦੇ ਤਹਿਤ ਇਹਨਾਂ ਨੂੰ ਕਿਹਾ ਗਿਆ ਕਿ ਆਹ ਪਾਲਿਸੀ ਲੈ ਕੇ ਆਓ ਜਿਹੜੀ ਕਿ ਸੈਂਟਰ ਲਿਆਉਣੀ ਚਾਹੁੰਦਾ ਸੀ। ਤੁਹਾਨੂੰ ਪਤਾ ਹੈ ਕਿਸਾਨ ਅੰਦੋਲਨ ਕਿਉਂ ਹੋਇਆ ਸੀ। ਇਹ ਉਹ ਪੂਰੀ ਗੇਮ ਹੈ। ਇੱਕ ਗੇਮ ਹੋਰ ਦੱਸ ਦਿੰਦਾ ਇਹਦੇ 'ਚ ਹੀ। ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਇਹਨਾਂ ਨੂੰ ਬੜੇ ਨੋਟਿਸ ਆ ਰਹੇ ਸੀ ਦਿੱਲੀ ਵਾਲੀਆਂ ਜਿਹੜੀਆਂ ਕਰਪਸ਼ਨ ਦੇ ਮਾਮਲੇ 'ਚ ਦੁਬਾਰਾ ਅੰਦਰ ਜਾਣ ਦੀਆਂ ਤਿਆਰੀਆਂ ਸੀ। ਕਿੰਨੀਆਂ ਚੀਜ਼ਾਂ ਜਿਵੇਂ ਗਵਰਨਮੈਂਟ ਬਦਲੀ ਆ ਉੱਥੇ ਦਿੱਲੀ 'ਚ, ਉਹ ਨਵੇਂ ਮਸਲੇ ਆ ਰਹੇ ਸੀ। ਸਭ ਕੁਝ ਸ਼ਾਂਤ ਹੋ ਗਿਆ, ਸ਼ਾਂਤ, ਕੋਈ ਬੋਲ ਨਹੀਂ ਰਿਹਾ, ਬਲਕਿ ਇਹ ਸਾਰੇ ਦੇ ਸਾਰੇ ਇੱਥੇ ਬੈਠ ਕੇ ਇਸ ਲੈਂਡ ਪੂਲਿੰਗ ਪਾਲਿਸੀ ਲਈ ਬਜ਼ਿੱਦ ਹੋ ਗਏ ਨੇ। ਕਿੰਨੇ ਯੂ ਟਰਨ ਹੈ ਗਿਣ ਕੇ ਵੇਖ ਲਓ ਆਪ ਵਾਲਿਆਂ ਦੇ ਜਦੋਂ ਦੇ ਉਹ ਸਰਕਾਰ ਚ ਆਏ ਨੇ, ਕਿ ਨਹੀਂ ਯਾਰ ਤੁਸੀਂ ਲੋਕਾਂ ਦਾ ਵਿਰੋਧ ਹੋ ਰਿਹਾ ਵਾਪਸ ਲੈ ਲੈਨੇ ਆ, ਹੋਇਆ ਨਾ। ਇਹ ਪਾਲਿਸੀ ਚ ਇੰਨਾ ਵਿਰੋਧ ਹੋ ਗਿਆ, ਹਜੇ ਵੀ ਨਹੀਂ ਵਾਪਸ ਲਿਆ ਜਾ ਰਿਹਾ। ਕਾਰਨ ਕੀ ਹੈ? ਇਹ ਕਿਹੜਾ ਆਸ਼ੀਰਵਾਦ ਹੈ ਜਾਂ ਕਿਹੜੀ ਧਮਕੀ ਹੈ? ਜੇ ਐ ਕੀਤਾ ਤਾਂ ਤੁਸੀਂ ਅੰਦਰ ਜਾਓਗੇ ਤੇ ਨਾ ਕੀਤਾ ਤਾਂ ਤੁਹਾਨੂੰ ਆਹ ਕੁਛ ਮਿਲੂਗਾ। ਵਰਨਾ ਜਿਹੜੀ ਸਰਕਾਰ ਕੋਲੇ ਤਨਖਾਹਾਂ ਦੇਣ ਨੂੰ ਪੈਸੇ ਨਹੀਂ, ਉਹ ਕਹਿ ਰਹੀ ਹੈ ਮੈਂ ਲੱਖ ਰੁਪਈਆ ਵੀ ਦੇ ਦੂੰ, ਬਜ਼ਿੱਦ ਕਮਰਸ਼ੀਅਲ ਵੀ ਵਧਾਤੇ, ਕਿਸੇ ਵੀ ਕੀਮਤ ਤੇ ਤੁਹਾਡੀ ਜ਼ਮੀਨ ਲੈਣੀ ਹੈ। ਉਹ ਜ਼ਮੀਨ ਲੈਣੀ ਹੈ ਜਿਹਦੇ ਲਈ ਲੋਕ ਮਰ ਰਹੇ ਨੇ। ਫਲਸਤੀਨ 'ਚ ਵੇਖ ਲਓ, ਬੰਬ ਤੇ ਬੰਬ ਸਿੱਟਿਆ ਜਾ ਰਿਹਾ ਹੈ, ਤਬਾਹ ਹੋਈਆਂ ਬਿਲਡਿੰਗਾਂ ਤੇ ਫਿਰ ਬੰਬ ਸਿੱਟੇ ਜਾ ਰਹੇ ਨੇ ਕਿ ਉਹ ਜ਼ਮੀਨ ਛੱਡ ਕੇ ਚਲੇ ਜਾਣ, ਉਹਦੇ ਤੇ ਕਬਜ਼ਾ ਹੋ ਜੇ। ਬਟ ਉਹ ਛੱਡ ਨਹੀਂ ਰਹੇਗੇ, ਛੱਡ ਨਹੀਂ ਰਹੇ ਉਹ। ਉਹ ਆਂਦੇ ਮਰ ਜਾਂਗੇ ਪਰ ਆਪਦੀ ਜ਼ਮੀਨ ਨਹੀਂ ਛੱਡਣੀ। ਪੂਰੀਆਂ ਯੂਰਪਨ ਪਾਵਰਾਂ, ਅਮਰੀਕਾ, ਇਜ਼ਰਾਈਲ ਤਹਿਰਾਨ ਤੇ ਬੰਬ ਸਿੱਟਣ ਲੱਗ ਗਿਆ, ਉਹਨਾਂ ਨੇ ਆਪਦੀ ਜ਼ਮੀਨ ਨਹੀਂ ਛੱਡੀ, ਉਹ ਆਂਦੇ ਮਰ ਜਾਂਗੇ, ਇਹ ਨਹੀਂ ਛੱਡਣੀ। ਔਰ ਆ ਜੂਇਸ਼, ਜਿਨ੍ਹਾਂ ਨੂੰ ਆਪਾਂ ਯਹੂਦੀ ਕਹਿ ਦਿੰਦੇ ਆ, ਦੁਨੀਆ ਦੀ ਸਭ ਤੋਂ ਅਮੀਰ ਤੇ ਇੰਟੈਲੀਜੈਂਟ ਕੌਮ ਹੈ, ਪਰ ਉਹਨਾਂ ਦੇ ਚਾਰ ਜੈਨੋਸਾਈਡ ਹੋਏ ਸੀ, ਚਾਰ, ਹਿਟਲਰ ਤੋਂ ਪਹਿਲਾਂ ਵੀ ਹੋਏ ਸੀ। ਪਰ ਉਹਨਾਂ ਨੇ ਪਤਾ ਕਿਉਂ ਹੋਏ ਸੀ? ਅਮੀਰ ਤਾਂ ਬਹੁਤ ਸੀ, ਸਿਆਣੇ ਵੀ ਬਹੁਤ ਸੀ, ਕਿਉਂਕਿ ਉਹਨਾਂ ਕੋਲੇ ਆਪਦੀ ਜ਼ਮੀਨ ਨਹੀਂ ਸੀ। ਫਿਰ ਸੈਕੰਡ ਵਰਲਡ ਵਾਰ ਤੋਂ ਬਾਅਦ ਉਹਨਾਂ ਨੂੰ ਥੋੜਾ ਜਿਹਾ ਹਿੱਸਾ ਦਿੱਤਾ ਗਿਆ ਜਿਹਦਾ ਨਾਂ ਉਹਨਾਂ ਨੇ ਇਜ਼ਰਾਈਲ ਰੱਖਿਆ, ਜੋ ਵਧਾ ਲਿਆ। ਹੁਣ ਹੁਣ ਨਹੀਂ ਹੋਇਆ ਕਿਉਂਕਿ ਉਹਨਾਂ ਕੋਲੇ ਆਪਦੀ ਜ਼ਮੀਨ ਸੀਗੀ। ਬੰਬ ਸਿੱਟ ਰਹੇ ਨੇ ਲੋਕ, ਜ਼ਮੀਨ ਨਹੀਂ ਛੱਡ ਰਹੇ, ਔਰ ਤੁਸੀਂ ਸਹੁਰਿਓ ਉਹਦੀ ਕੀਮਤ ਪਾ ਦਿਓਗੇ ਕਿ ਪੰਜਾਹ ਲੱਖ ਹੈ, ਇੱਕ ਕਰੋੜ ਆ, ਦੋ ਕਰੋੜ ਆ, ਭਲਾ ਵੀਹ ਕਰੋੜ ਕਹਿ ਦੇਣ ਯਾਰ, ਤੁਸੀਂ ਜ਼ਮੀਨ ਛੱਡ ਦਿਓਗੇ ਆਪਦੀ? ਨਾ ਤੁਹਾਡੀ ਇੱਜ਼ਤ ਰਹਿਣੀ ਹੈ, ਨਾ ਤੁਹਾਡਾ ਗਰੂਰ ਰਹਿਣਾ, ਨਾ ਤੁਹਾਡੀਆਂ ਜੜਾਂ ਰਹਿਣੀਆਂ। ਤੇ ਜੜਾਂ ਤੋਂ ਬਿਨਾਂ ਜਿਵੇਂ ਦਰਖਤ ਡਿੱਗ ਪੈਂਦੇ ਨੇ, ਤੁਸੀਂ ਡਿੱਗ ਪੂੰਗੇ। ਕੋਈ ਬਾਹਰ ਵਾਲੀਆਂ ਕੋਠੀਆਂ ਦੇ ਮਾਇਨੇ ਨਹੀਂ ਰਹਿਣੇ ਜਦੋਂ ਬੰਦੇ ਦੀ ਜੜ ਨਾ ਹੋਵੇ। ਇਹ ਜੜ ਪੁੱਟਣ ਦੀ ਕੋਸ਼ਿਸ਼ ਹੋ ਰਹੀ ਹੈ। ਔਰ ਇੱਕ ਗੱਲ ਹੋਰ ਯਾਦ ਰੱਖਿਓ ਜੀ, ਇਹ ਲੰਬੀ ਤੇ ਵੱਡੀ ਲੜਾਈ ਹੈ। ਜਦੋਂ ਤੁਹਾਨੂੰ ਸਾਰਿਆਂ ਨੂੰ ਇਹਨਾਂ ਨੇ ਕਾਇਮ ਵੇਖ ਲਿਆ, ਫਿਰ ਇਹ ਵਾਪਸ ਲੈਣਗੇ। ਓਨਾ ਚਿਰ ਇਹ ਪਾਲਿਸੀ ਵਾਪਸ ਨਹੀਂ ਲੈਂਦੇ। ਮੈਂ ਜਦ ਕਿ ਕਹਿ ਰਿਹਾ ਕਿ ਕੱਲ ਨੂੰ ਕੈਬਨਿਟ ਦੀ ਮੀਟਿੰਗ, ਕੱਲ ਨੂੰ ਮੀਨ ਅੱਜ ਜਦੋਂ ਤੁਸੀਂ ਸੁਣ ਰਹੇ ਹੋ, ਪਰ ਮੈਨੂੰ ਨਹੀਂ ਲੱਗਦਾ ਇਹ ਵਾਪਸ ਲੈਣਗੇ, ਇਹ ਬਜ਼ਿੱਦ ਨੇ। ਤਾਂ ਫਿਰ ਲੜੀ ਕਿਵੇਂ ਜਾਵੇ? ਲੜਨਗੇ ਕੌਣ? ਇਮਾਨਦਾਰ ਲੋਕ। ਮੈਂ ਸਾਰੇ ਜਗ੍ਹਾ ਤੇ ਜਿੱਥੇ ਜਿੱਥੇ ਕਮੇਟੀਆਂ ਬਣੀਆਂ, ਉਹਨਾਂ ਨੂੰ ਮੈਂ ਕਹੂੰਗਾ, ਆਪਦੇ ਖੱਬੇ ਸੱਜੇ ਵੇਖ ਲਿਓ ਜੇ, ਤੁਹਾਡੇ ਨਾਲ ਬਹੁਤ ਸਾਰੇ ਬੇਈਮਾਨ ਲੋਕ ਤੁਹਾਨੂੰ ਬਚਾਉਣ ਲਈ ਤੁਹਾਡੇ ਨਾਲ ਖੜ ਗਏ ਹੋਣਗੇ ਆ ਕੇ। ਉਹਨਾਂ ਦੇ ਟਰੈਕ ਰਿਕਾਰਡ ਚੈੱਕ ਕਰ ਲਿਓ ਜੇ, ਕੌਣ ਨੇ ਉਹ ਲੋਕ? ਕੀ ਉਹ ਪਹਿਲਾਂ ਇਹਨਾਂ ਗਵਰਨਮੈਂਟਾਂ ਦਾ, ਚਾਹੇ ਐਸ ਦਾ ਹੋਵੇ ਜਾਂ ਕਿਸੇ ਹੋਰ ਦਾ ਹੋਵੇ, ਹੱਥ ਠੋਕਾ ਰਹੇ ਆ ਜਾਂ ਨਹੀਂ ਰਹੇ ਆ? ਕੀ ਉਹਨਾਂ ਨੂੰ ਵੇਖ ਕੇ ਆਮ ਲੋਕ ਭੱਜ ਨਹੀਂ ਜਾਂਦੇ? Be careful. ਬਹੁਤ ਸੰਘਰਸ਼ ਹੋਏ ਨੇ ਪੰਜਾਬ 'ਚ, ਤੁਹਾਨੂੰ ਉਹਨਾਂ ਦੇ ਟਰੈਕ ਰਿਕਾਰਡ ਪਤਾ ਲੱਗ ਜਾਣਗੇ। ਆ ਦੋ ਮੁਕਾਬ ਹੁਣੇ ਅਸੀਂ ਲੇਟੈਸਟ ਗੱਲਾਂ ਜਿੱਤੀਆਂ ਨੇ, ਚਮਕੌਰ ਸਾਹਿਬ ਤੇ ਆ ਤਲਵੰਡੀ ਅਕਲੀਆ 'ਚ, ਜਿੱਥੇ ਸਾਰੀਆਂ ਪਾਰਟੀਆਂ ਮਿਲੀਆਂ ਹੋਈਆਂ ਸੀ। ਆ ਕਾਂਗਰਸ ਤੁਹਾਡੇ ਲਈ ਝੰਡੇ ਚੱਕੀ ਫਿਰਦੀ ਹੈ। ਆ ਇੱਥੇ ਵੀ ਇਹ ਅੱਜ ਰੈਲੀ ਕੀਤੀ ਸੀ, ਕੋਈ ਬੰਦੇ ਨਹੀਂ ਆਏ। ਤੇ ਖੜੇ ਕੌਣ ਸੀ ਅਗਲੀ ਕਤਾਰ 'ਚ? ਉਹ ਲੀਡਰ ਜਿਹੜੇ ਬੀਜੇਪੀ ਨੇ ਵਾਪਸ ਭਜਾਤੇ ਹੈ। ਇਹ ਲੜਨਗੇ ਤੁਹਾਡੇ ਲਈ? ਔਰ ਇਹ ਲੋਕ ਆ ਕੇ ਤੁਹਾਡੇ 'ਚ ਵਿਚਾਲੇ ਖੜ ਕੇ ਤੁਹਾਡੀ ਲੜਾਈ ਦੀ ਗੱਲ ਕਰ ਰਹੇ ਨੇ। ਆਮ ਲੋਕ ਕਿਵੇਂ ਆ ਜਾਣਗੇ? ਆਮ ਲੋਕ ਆਉਣਗੇ ਤਾਂ ਜਿੱਤੂਗੇ। ਔਰ ਆਮ ਲੋਕ ਆਏ ਸੀ ਚਮਕੌਰ ਸਾਹਿਬ, ਆਮ ਲੋਕ ਆਏ ਸੀਗੇ ਤਲਵੰਡੀ ਅਖਲੀਆ, ਤਾਂ ਲੜਾਈ ਜਿੱਤੀ ਗਈ ਸੀ। ਔਰ ਉਹਨਾਂ ਬੰਦਿਆਂ ਨੂੰ ਅਸੀਂ ਅੱਗੇ ਲਾਇਆ ਸੀ ਕਿ ਤੁਸੀਂ ਅੱਗੇ ਲੱਗੂਗੇ, ਅਸੀਂ ਸਿਰਫ ਤੁਹਾਡੀ ਸਪੋਰਟ ਕਰਾਂਗੇ ਪਿੱਛੋਂ। ਟੈਕਨੀਕਲ ਸਪੋਰਟ ਚਾਹੀਦੀ ਹੋਈ ਤਾਂ ਵੀ ਸਾਡੇ ਮੁੰਡੇ ਬੋਲਣਗੇ। ਚਮਕੌਰ ਸਾਹਿਬ ਤਾਂ ਉਹ ਖੁਦ ਹੀ ਨਾਲ ਸੀਗੇ, ਫਿਰ ਇੱਥੇ ਤਲਵੰਡੀ ਅਕਲੀਆ ਚ ਵੀ ਗਏ। ਕੌਣ ਸੀਗਾ? ਖੁਸ਼ਿੰਦਰ ਸਿੰਘ, ਜਸਕੀਰਤ ਸਿੰਘ, ਅਮਨ ਬੈਸ, ਕੌਣ ਸੀ? ਰੋਮਨ ਬਰਾੜ, ਕੌਣ ਸੀ? ਕਪਲ। ਇਹ ਸਾਰੇ ਉਹ ਮੁੰਡੇ ਨੇ ਜਿਹੜੇ ਖੁਦ ਨਵੇਂ ਨੇ, ਬੋਲ ਰਹੇ ਨੇ। ਖੈਰ ਜਸਕੀਰਤ ਹਰੀ ਤੇ ਕਪਲ ਹੁਰੀ ਤਾਂ ਬਹੁਤ ਪੁਰਾਣੇ ਨੇ, ਸਾਡੇ ਨਾਲ ਨੇ ਕਦੋਂ ਦੇ। ਖੁਸ਼ਿੰਦਰ ਹੁਰੀ ਇਹ ਨਵੇਂ ਮੁੰਡੇ ਨੇ ਜਿਨ੍ਹਾਂ 'ਚ ਅੱਗ ਵੀ ਹੈ, ਜੋ ਸੈਂਸੀਬਲ ਵੀ ਨੇ, ਜਿਨ੍ਹਾਂ 'ਚ ਤਰਕ ਵੀ ਹੈ ਔਰ ਜਿਹੜੇ ਆਪਦੀ ਮਿੱਟੀ ਲਈ ਲੜ ਰਹੇ ਨੇ। ਤਾਂ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ, ਤੁਸੀਂ ਜਿੱਥੇ ਜਿੱਥੇ ਵੀ ਲੜ ਰਹੇ ਹੋ, ਜੋ ਵੀ ਬੰਦੇ ਆਉਣ, ਉਹਨਾਂ ਨੂੰ ਕਹੋ ਸਾਡੀ ਸਪੋਰਟ ਕਰੋ, ਸਾਡੇ ਅੱਗੇ ਨਾ ਲੱਗੋ, ਅੱਗੇ ਅਸੀਂ ਖੁਦ ਲੱਗਾਂਗੇ, ਮਤਲਬ ਤੁਸੀਂ ਲੱਗੋਗੇ, ਅਸੀਂ ਸਿਰਫ ਤੁਹਾਡੀ ਸਪੋਰਟ ਕਰਾਂਗੇ, ਫੈਸਲੇ ਤੁਸੀਂ ਲਓਗੇ। ਜਿੱਥੇ ਐਡੀ ਵੱਡੀ ਲੜਾਈ ਹੋਵੇ, ਤੁਹਾਨੂੰ ਵੇਚਣ ਵਾਲੇ ਤੁਹਾਡੇ ਬਣ ਕੇ ਤੁਹਾਡੇ ਚ ਵੜਨਗੇ ਤੇ ਫਿਰ ਇਹਨਾਂ ਦੇ ਫੈਸਲੇ ਕਰਨਗੇ ਸਰਕਾਰਾਂ 'ਚ ਬਹਿ ਕੇ, ਔਰ ਉਹ ਤੁਹਾਨੂੰ ਪਤਾ ਵਿਕਦੇ ਨੇ।
ਉਹਨਾਂ ਵਿਕਾਊ ਮਾਲ ਨੂੰ ਕਦੇ ਵੀ ਉਸ ਲੈਵਲ ਤੇ ਨਾ ਲਾਇਓ ਜੇ, ਕਿਉਂਕਿ ਇਹ ਲੜਾਈ ਬਹੁਤ ਕਰੂਸ਼ਲ ਲੜਾਈ ਹੈ। ਇਹ ਉਹੋ ਜਿਹੀ ਲੜਾਈ ਹੈ ਜਿਹੋ ਜਿਹੀ ਆਪਾਂ ਸਿੰਘੂ ਤੇ ਟਿੱਕਰੀ ਬਹਿ ਕੇ ਲੜੀ ਸੀ ਆਮ ਲੋਕਾਂ ਨੇ। ਤੇ ਜਦੋਂ ਆਮ ਲੋਕ ਪਿੱਛੇ ਹਟ ਜਾਂਦੇ ਨੇ, ਫਿਰ ਕਿਵੇਂ ਸੌਦੇ ਹੁੰਦੇ ਨੇ ਤੁਹਾਨੂੰ ਪਤਾ ਹੈ। ਸੋ ਬਿਲਕੁਲ ਇਹ ਲੜਨਾ ਹੈ, ਤੁਸੀਂ ਖੁਦ ਲੜਨਾ ਹੈ। ਜਿਹਦੀ ਜਿੱਥੇ ਜ਼ਮੀਨ ਆ ਉਹ ਹੋਊਗਾ ਅੱਗੇ, ਬਾਕੀ ਲੋਕ ਸਪੋਰਟ ਕਰਨਗੇ। ਇਹ ਮੰਨ ਕੇ ਚੱਲਿਓ ਜੇ, ਬਹੁਤ ਵੱਡੇ ਦੁਸ਼ਮਣ ਨਾਲ ਲੜਾਈ ਹੈ। ਇਹ ਸਾਰੇ ਇੱਕ ਨੇ, ਇਹ ਜਿੰਨੀਆਂ ਪਾਰਟੀਆਂ ਨੇ। ਚਮਕੌਰ ਸਾਹਿਬ ਕੌਣ ਸੀ ਇੱਕ? ਉਹ ਬਾਹਰੋਂ ਆ ਰਹੀ ਸੀ ਰੁਚਰਾ ਵਾਲੇ, ਜਿਹੜੇ ਬੀਜੇਪੀ ਦੇ ਸੀ। ਇੱਥੋਂ ਉਹਨਾਂ ਦਾ ਪਾਰਟਨਰ ਕੌਣ ਸੀ? ਕਾਂਗਰਸ ਵਾਲੇ ਰਾਣਾ ਗੁਰਜੀਤ ਹੋਰੀ। ਰਜਿਸਟਰੀ ਕਿਹਨੇ ਕਰਾਈ ਸੀ? ਚੰਨੀ ਹੋਰਾਂ ਨੇ, ਜਦੋਂ ਮਿਨਿਸਟਰ ਸੀ, ਸੁਬ੍ਹਾ ਸੁਬ੍ਹਾ ਜਾ ਕੇ। ਤੇ ਝਾੜੂ ਵਾਲਿਆਂ ਦੇ ਸੰਰਕਸ਼ਣ ਚੋਂ ਲੱਗ ਰਹੀ ਸੀ ਫੈਕਟਰੀ, ਤਾਂ ਸਾਰੇ ਹੀ ਮਿਲੇ ਜੁਲੇ। ਸੇਮ ਥਿੰਗ ਇੱਥੇ ਹੋਇਆ ਤਲਵੰਡੀ ਅਕਲੀਆ। ਕੌਣ ਸੀ? ਨਵੀਨ ਜਿੰਦਲ, ਪਹਿਲਾਂ ਕਾਂਗਰਸ ਚੋਂ ਬੀਜੇਪੀ ਚ, ਹੋਰ ਪਤਾ ਨਹੀਂ ਕੌਣ ਕੌਣ ਪਾਰਟਨਰ ਹੋਣਗੇ। ਤੇ ਲਵਾ ਕੌਣ ਰਿਹਾ? ਝਾੜੂ ਵਾਲੇ। ਰੈੱਡ ਕੈਟਾਗਰੀ ਦੀ ਫੈਕਟਰੀ, ਜਿਹੜੀ ਕਿ ਗੰਦਾ ਕਰ ਦੂ ਪਾਣੀ ਨੂੰ ਵੀ ਤੇ ਵਾਤਾਵਰਨ ਨੂੰ ਵੀ, ਜਿਹੜਾ ਆਲਰੇਡੀ ਬਹੁਤ ਗੰਦਾ ਹੈ। ਜਿਹੜੇ ਬੰਦੇ ਇੱਕ ਥਾਂ ਤੇ ਬੇਵਕੂਫ ਜਾਂ ਖਰਾਬ ਨੇ ਜਾਂ ਬੇਈਮਾਨ ਨੇ, ਉਹ ਦੂਜੀ ਜਗ੍ਹਾ ਵੀ ਹੋਣਗੇ। ਜ਼ਰਾ ਕੱਢ ਲਿਓ ਜੇ ਇਹਨਾਂ ਦੀ ਡਿਟੇਲ ਸਾਰਿਆਂ ਦੀ, ਇਹ ਕੌਣ ਲੋਕ ਨੇ। ਸੋ ਇਹ ਵੇਖ ਕੇ ਲੜਨਾ ਹੈ ਔਰ ਬਹੁਤ ਹਿੰਮਤ ਨਾਲ ਔਰ ਇਕਜੁੱਟਤਾ ਨਾਲ ਲੜਨਾ ਹੈ ਔਰ ਗੱਦਾਰਾਂ ਤੋਂ ਬਚਣਾ ਹੈ। ਇਹ ਤੇਜਾ ਸਿੰਘ, ਲਾਲ ਸਿੰਘ, ਧਿਆਨ ਸਿੰਘ, ਡੋਗਰੇ ਸਭ ਤੁਹਾਡੇ ਵਿੱਚ ਵੜਨਗੇ, ਇਹਨਾਂ ਤੋਂ ਬਚਿਓ ਜੇ। ਔਰ ਦ੍ਰਿੜ ਚਿੱਤ ਹੋ ਕੇ ਬਿਨਾਂ ਕਿਸੇ ਲਾਲਚ ਤੋਂ, ਮੈਂ ਫੇਰ ਕਹੂੰਗਾ, ਜਿਹੜੇ ਕਹਿਣਗੇ ਨਾ ਇਹ ਦੋ ਕਰੋੜ ਦੀ ਹੈ, ਸੱਤ ਕਰੋੜ ਦੀ ਹੈ, ਕਦੇ ਆਪਦੇ ਪੁੱਤਰਾਂ ਦਾ ਸੌਦਾ ਕੀਤਾ ਜਾਂਦਾ ਹੈ? ਆਪਦੀ ਇੱਜ਼ਤ ਦਾ ਸੌਦਾ ਕੀਤਾ ਜਾਂਦਾ ਹੈ? ਆਪਦੇ ਗਰੂਰ ਦਾ ਸੌਦਾ ਕੀਤਾ ਜਾਂਦਾ ਹੈ? ਉਸ ਜ਼ਮੀਨ ਦਾ ਤੁਸੀਂ ਸੌਦਾ ਕਰ ਲੂੰਗੇ? ਇਹ ਤੁਹਾਡੇ ਮੂਲ ਚਰਿੱਤਰ ਨੂੰ ਖਤਮ ਕਰਨ ਦੀ ਲੜਾਈ ਹੈ। ਜਿਹੜਾ ਤੁਸੀਂ ਰਿਐਕਟ ਕਰਦੇ ਹੋ, ਬੋਲਦੇ ਹੋ ਕਿਸੇ ਵੀ ਗਲਤ ਬਾਰੇ ਗੱਲ ਬਾਰੇ, ਇਹ ਤੁਹਾਥੋਂ ਖੋਹਣ ਦੀ ਕੋਸ਼ਿਸ਼ ਹੈ, ਜੋ ਸਾਨੂੰ ਗੁਰੂਆਂ ਨੇ, ਸਾਡੀ ਹਿਸਟਰੀ ਨੇ, ਸਾਡੇ ਸ਼ਹੀਦਾਂ ਨੇ ਸਿਖਾਇਆ ਸੀਗਾ। ਉਸ ਤੋਂ ਨਾ ਹਟਿਓ ਜੇ। ਔਰ ਜਦੋਂ ਇਹ ਬੋਲਣ, ਜਦੋਂ ਇਹ ਕੁਝ ਲਿਖਣ, ਇਹਨਾਂ ਦਾ ਚੈੱਕ ਕਰਿਓ ਜੇ, ਇਹ ਕੌਣ ਲੋਕ ਨੇ, ਇਹ ਕੌਣ ਲੋਕ ਨੇ, ਇਹਨਾਂ ਦਾ ਸਵਾਰਥ ਕੀ ਹੈ। ਸੋ ਡਟ ਕੇ ਲੜਨਾ ਹੈ ਔਰ ਸਾਰੇ ਥਾਈਂ ਅਸੀਂ ਲੱਗੇ ਹੋਏ ਹਾਂ।